ਹਾਂਜੀ।
ਆ ਗਿਆ ਖਾ ਲੱਗੇ।
ਸਭ ਨੂੰ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਜੋ ਦੀਪੂ ਵੱਲੋਂ ਇਹ ਕਾਰਜ ਚੱਕਿਆ ਗਿਆ, ਉਹਦੇ ਨਾਲ ਅਸੀਂ ਵੱਧ ਚੜ੍ਹ ਕੇ ਨਾਲ ਖੜ੍ਹੇ ਹਾਂ, ਹਿੱਸਾ ਦੇਵਾਂਗੇ। ਸੋ ਕਹਿਣ ਦਾ ਭਾਵ ਹੈ, ਚੰਗੇ ਕੰਮਾਂ 'ਚ ਚੰਗੇ ਬੱਚੇ ਸਾਡੇ ਨੌਜਵਾਨ ਛੋਟੇ ਭਰਾ ਲੱਗਣਗੇ ਤਾਂ ਖੁਸ਼ੀ ਦੀ ਗੱਲ ਹੈ। ਜੋ ਕਿ ਫੰਕਸ਼ਨ ਹੋ ਰਿਹਾ, 22 ਸਤੰਬਰ ਦਾ ਦਿਨ ਹੈ। 22 ਸਤੰਬਰ ਨੂੰ ਮੈਰਿਜ ਹੋਣੀ ਆ, 51 ਕੁੜੀਆਂ ਬੇਟੀਆਂ ਦੀ ਮੈਰਿਜ ਕਰਨੀ, ਜਿਹਦੇ ਵਿੱਚੋਂ 40, 41 ਬੇਟੀਆਂ ਦੇ ਸਾਡੇ ਕੋਲ ਆ ਗਿਆ ਤੇ 10 ਕੁ ਹੋਰ ਰਹਿਣੀ ਆ। ਅਸੀਂ ਸੋਚਦੇ ਹਾਂ ਵੀ 51 ਕਰੀਏ, ਤਾਂ ਦੀਪੂ ਦੀ ਸੋਚ ਹੈ, ਬਹੁਤ ਵਧੀਆ ਸੋਚ ਹੈ। ਮੈਂ ਇਹਨੂੰ ਵੀ, ਇਹਦੇ ਪਰਿਵਾਰ ਨੂੰ, ਬਾਕੀ ਜਿਹੜੇ ਇਹਦੇ ਨਾਲ ਸਾਥੀ ਜੁੜੇ ਆ, ਮੇਰੇ ਭਰਾ, ਛੋਟੇ ਬੱਚੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ, ਉਹਨਾਂ ਦੇ ਪਰਿਵਾਰ ਨੂੰ ਵੀ ਵਧਾਈ ਦਿੰਦਾ। ਇਹ ਮਾਂ-ਬਾਪ ਦੇ ਸੰਸਕਾਰ ਹੁੰਦੇ ਆ ਜਦੋਂ ਬੱਚੇ ਚੰਗੇ ਕੰਮ ਕਰਦੇ। ਸੋ ਇਹਦੇ ਨਾਲ ਸਾਰਿਆਂ ਦਾ ਇੱਕ ਵਾਰ ਮੈਂ ਫੇਰ ਹੋਰ ਧੰਨਵਾਦ ਕਰਦਾ। ਜੈ ਹਿੰਦ।